ਤੰਤ ਤੰਤ ਨੂੰ ਦੱਸਾਂ ਪਰ ਕਿਤੇ ਫਿਰ ਰਿਜ਼ਲਟ ਤੋਂ ਬਾਅਦ ਜਿਹੜਾ ਫੇਰ ਜ਼ਬਰ ਜੁਰਮ ਅਕਾਲੀ ਆਗੂਆਂ ਦੇ ਖਿਲਾਫ ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਧਿਲੇਖਨ ਕਮਿਸ਼ਨ ਨੂੰ ਇੱਕ ਵਿਸਤਾਰਤ ਸ਼ਿਕਾਇਤ ਪੇਸ਼ ਕੀਤੀ ਜਿਹਦੀ ਉੱਚ ਪੱਧਰੀ ਜਾਂਚ ਦੀ ਬਾਕੀ ਨਹੀਂ ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ ਰਾਨੀ ਐ ਕਿ ਰਿਜ਼ਲਟ ਆਇਆ ਤੇ ਉਲਟਾ ਸਾਡੇ ਜਿਹੜੇ ਵਰਕਰ ਤੇ ਆਗੂ ਆ ਉਹਨਾਂ ਦੇ ਖਿਲਾਫ ਨਿਯਮਾਂ ਦੀਆਂ ਕਾਨੂੰਨ ਦੀਆਂ ਧੱਜੀਆਂ ਢਾ ਕੇ ਕੇਸ ਦਰਜ ਕਰ ਦਿੱਤੇ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦੇਣਾ ਸਰਕਾਰ ਤਾਂ ਹਮੇਸ਼ਾ ਕਹਿ। ਅਬ ਜਿਹੜੀ ਅਸੀਂ 6 ਤਰੀਕ ਨੂੰ ਸ਼ਿਕਾਇਤ ਦਿੱਤੀ ਸੀ ਜਿਸ ਦਿਨ ਕੰਜਨਪ੍ਰੀਤ ਦੇ ਪਿੱਛੇ ਇੱਕ ਫੇਕ ਨੰਬਰ ਲਾ ਕੇ ਝੁੱਠੀ ਨੰਬਰ ਪਲੇਟ ਲਾ ਕੇ ਗੱਡੀ ਲੱਗੀ ਹੋਈ ਸੀ ਐਕਸ਼ਨ ਫੇਕ ਨੰਬਰ ਪਲੇਟ ਵਾਲੇ ਤੇ ਹੁਣ ਅਸੀਂ ਉਹ ਬਹੁਤ سارے ਜਿਹੜੇ ਸਿਵਲ ਦੇ ਵਿੱਚ ਉਹ ਪਿੱਛੇ ਘੁੰਮਦੇ ਸੀ ਉਹਨਾਂ ਤੇ ਹੁਣ ਅਸੀਂ ਰਿਜ਼ਲਟ ਨਿਕਲਿਆ ਹਾਲੇ ਐਕਸ਼ਨ ਪ੍ਰੋਸੈਸ 16 ਤਰੀਕ ਤੱਕ ਸੀ ਤੇ ਪੁਲਿਸ ਭੁੱਲ ਗਈ 15 ਨੂੰ ਹੀ ਐਫ ਆਈ ਆਰ ਦਰਜ ਕਰ ਦਿੱਤਾ ਤੁਸੀਂ ਕਮਿਸ਼ਨ ਨੂੰ ਕਹਿ ਕੇ ਇਹ ਸਾਰੀਆਂ ਚੀਜ਼ਾਂ ਚੈੱਕ ਕਰੋ ਨਹੀਂ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਮਿਸ਼ਨ ਦੇ ਵਿੱਚ ਉਹ ਉੱਠ ਜੇਗਾ ਜੇ ਅੱਗੇ ਤੋਂ ਵੀ ਚਾਹੁੰਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਜਿੰਨਾ ਅਸਰ ਨੇ ਤੁਹਾਡੇ ਸਖਤ ਐਕਸ਼ਨ ਦੇ ਬਾਅਦ ਵੀ ਧੜੀਆਂ ਉਡਾਈਆਂ ਉਹਨਾਂ ਸਾਰਿਆਂ ਦੇ ਉੱਤੇ ਸਿਕੰਜਾ ਕੱਸੋ ਉਹਨਾਂ ਸਾਰਿਆਂ ਨੂੰ ਸਜ਼ਾਵਾ ਦਿਓ ਤਾਂ ਬਾਅਦ ਵਿੱਚ ਪਾਰਟੀ ਤੇ ਐਕਸ਼ਨ ਨਾਉ ਸਰਕਾਰ ਤੇ ਐਕਸ਼ਨ ਤੰਤਾਂ ਵੀ ਵਿਧਾਨ ਸਭਾ ਹਲਕੇ ਦੇ ਵਿੱਚ ਇਹ ਚਰਨ ਤੋਂ ਬਾਅਦ ਜਦੋਂ ਫੇਰ ਜ਼ਬਰ ਜੁਰਮ ਅਕਾਲੀ ਆਗੂਆਂ ਦੇ ਖਿਲਾਫ ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ ਸ਼੍ਰੋਮਣੀ ਅਕਾਲੀ ਕਲਪਨ ਨੂੰ ਇਲੈਕਸ਼ਨ ਕਮਿਸ਼ਨ ਨੂੰ ਇੱਕ ਸਤਾਰਨਤ ਸ਼ਿਕਾਇਤ ਪੇਟ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ ਰਾਨੀ ਹੈ ਕਿ ਅਤੇ ਜਦੋਂ ਆਇਆ ਤੇ ਉਲਟਾ ਸਾਡੇ ਜਿਹੜੇ ਵਰਕਰ ਤੇ ਆਗੂ ਆ ਉਹਨਾਂ ਦੇ ਖਿਲਾਫ ਨਿਯਮਾਂ ਦੀਆਂ ਕਾਨੂੰਨ ਦੀਆਂ ਧੱਜੀਆਂ ਢਾ ਕੇ ਕੇਸ ਦੱਚ ਕਰ ਦਿੱਤੀ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇਮਪ੍ਰੈਸ਼ਨ ਜਿਨਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦੇਣਾ ਸਰਕਾਰ ਤਾਂ ਹਮੇਸ਼ਾ ਕਹਿੰਦੀ। ਪਰ ਜਿਹੜੀ ਅਸੀਂ 6 ਤਰੀਕ ਨੂੰ ਸ਼ਿਕਾਇਤ ਦਿੱਤੀ ਸੀ ਜਿਸ ਦਿਨ ਕੰਜਨਪ੍ਰੀਤ ਦੇ ਪਿੱਛੇ ਇੱਕ ਫੇਕ ਨੰਬਰ ਲਾ ਕੇ ਝੁੱਠੀ ਨੰਬਰ ਪਲੇਟ ਲਾ ਕੇ ਗੱਡੀ ਲੱਗੀ ਹੋਈ ਸੀ ਐਕਸ਼ਨ ਫੇਕ ਨੰਬਰ ਪਲੇਟ ਵਾਲੇ ਤੇ ਹੁਣ ਅਸੀਂ ਉਹ ਥੋੜੇ سارے ਜਿਹੜੇ ਸਿਵਲ ਦੇ ਵਿੱਚ ਉਹ ਪਿੱਛੇ ਘੁੰਮਦੇ ਸੀ ਉਹਨਾਂ ਤੇ ਹੁਣ ਅਸੀਂ ਰਿਜ਼ਲਟ ਨਿਕਲਿਆ ਹਾਲੇ ਐਕਸ਼ਨ ਪ੍ਰੋਸੈਸ 16 ਤਰੀਕ ਤੱਕ ਸੀ ਤੇ ਪੁਲਿਸ ਭੁੱਲ ਗਈ 15 ਨੂੰ ਹੀ ਐਫਆਈਆ ਦਰਜ ਕਰ ਦਿੱਤੀ ਸੋ ਸਿਖ ਕਮਿਸ਼ਨ ਨੂੰ ਕਹਿ ਕੇ ਇਹ ਸਾਰੀਆਂ ਚੀਜ਼ਾਂ ਚੈੱਕ ਕਰੋ ਨਹੀਂ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਮਿਸ਼ਨ ਦੇ ਵਿੱਚ ਉਹ ਉੱਠ ਜਿਗਾ ਜੇ ਅੱਗੇ ਤੋਂ ਵੀ ਚਾਹੁੰਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਜਿੰਨਾ ਅਸਰਾਂ ਨੇ ਤੁਹਾਡੇ ਸਖਤ ਐਕਸ਼ਨ ਦੇ ਬਾਅਦ ਵੀ ਤੜੀਆਂ ਉਡਾਈਆਂ ਉਹਨਾਂ ਸਾਰਿਆਂ ਦੇ ਉੱਤੇ ਸਿਕੰਜਾ ਕੱਸੋ ਉਹਨਾਂ ਸਾਰਿਆਂ ਨੂੰ ਸਜ਼ਾਵਾ ਦਿਓ ਆਵਾਦ ਵਿੱਚ ਪਾਰਟੀ ਤੇ ਐਕਸ਼ਨ ਲਾਓ ਸਰਕਾਰ ਤੇ ਐਕਸ਼ਨ ਤੰਤਨ ਵਿਧਾਨ ਸਭਾ ਹਲਕੇ ਤੇ ਵਿੱਚ ਇਹ ਚਰਨ ਤੋਂ ਬਾਅਦ ਜਿਹੜਾ ਫੇਰ ਜ਼ਬਰ ਜੁਰਮ ਅਕਾਲੀ ਆਗੂਆਂ ਦੇ ਖਿਲਾਫ ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ ਸ਼੍ਰੋਮਣੀ ਅਕਾਲੀ ਕਲਪਨ ਨੂੰ ਅਧਿਲੇਖਨ ਕਮਿਸ਼ਨ ਨੂੰ ਇੱਕ ਵਿਸਤਾਰਤ ਸ਼ਿਕਾਇਤ ਪੇਟ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ ਰਾਨੀ ਹੈ ਕਿ ਅਤੇ ਜਦੋਂ ਆਇਆ ਤੇ ਉਲਟਾ ਸਾਡੇ ਜਿਹੜੇ ਵਰਕਰ ਤੇ ਆਗੂ ਆ ਉਹਨਾਂ ਦੇ ਖਿਲਾਫ ਨਿਯਮਾਂ ਦੀਆਂ ਕਾਨੂੰਨ ਦੀਆਂ ਧੱਜੀਆਂ ਢਾ ਕੇ ਕੇਸ ਦੱਚ ਕਰ ਦਿੱਤੀ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇਮਪ੍ਰੈਸ਼ਨ ਜਿਨਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦੇਣਾ ਸਰਕਾਰ ਤਾਂ ਹਮੇਸ਼ਾ ਕਹਿੰਦੀ। ਪਰ ਜਿਹੜੀ ਅਸੀਂ 6 ਤਰੀਕ ਨੂੰ ਸ਼ਿਕਾਇਤ ਦਿੱਤੀ ਸੀ ਜਿਸ ਦਿਨ ਕੰਜਨਪ੍ਰੀਤ ਦੇ ਪਿੱਛੇ ਇੱਕ ਫੇਕ ਨੰਬਰ ਲਾ ਕੇ ਝੁੱਠੀ ਨੰਬਰ ਪਲੇਟ ਲਾ ਕੇ ਗੱਡੀ ਲੱਗੀ ਹੋਈ ਸੀ ਐਕਸ਼ਨ ਫੇਕ ਨੰਬਰ ਪਲੇਟ ਵਾਲੇ ਤੇ ਹੁਣ ਅਸੀਂ ਉਹ ਥੋੜੇ سارے ਜਿਹੜੇ ਸਿਵਲ ਦੇ ਵਿੱਚ ਉਹ ਪਿੱਛੇ ਘੁੰਮਦੇ ਸੀ ਉਹਨਾਂ ਤੇ ਹੁਣ ਅਸੀਂ ਰਿਜ਼ਲਟ ਨਿਕਲਿਆ ਹਾਲੇ ਐਕਸ਼ਨ ਪ੍ਰੋਸੈਸ 16 ਤਰੀਕ ਤੱਕ ਸੀ ਤੇ ਪੁਲਿਸ ਭੁੱਲ ਗਈ 15 ਨੂੰ ਹੀ ਐਫਆਈਆ ਦਰਜ ਕਰ ਦਿੱਤੀ ਸੋ ਸਿਖ ਕਮਿਸ਼ਨ ਨੂੰ ਕਹਿ ਕੇ ਇਹ ਸਾਰੀਆਂ ਚੀਜ਼ਾਂ ਚੈੱਕ ਕਰੋ ਨਹੀਂ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਮਿਸ਼ਨ ਦੇ ਵਿੱਚ ਉਹ ਉੱਠ ਜਗਾ ਜੇ ਅੱਗੇ ਤੋਂ ਵੀ ਚਾਹੁੰਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਜਿੰਨਾਂ ਅਸਰਾਂ ਨੇ ਤੁਹਾਡੇ ਸਖਤ ਐਕਸ਼ਨ ਦੇ ਬਾਅਦ ਵੀ ਤਧੀਆਂ ਉਡਾਈਆਂ ਉਹਨਾਂ ਸਾਰਿਆਂ ਦੇ ਉੱਤੇ ਸਿਕੰਜਾ ਕੱਸੋ ਉਹਨਾਂ ਸਾਰਿਆਂ ਨੂੰ ਸਜ਼ਾਵਾ ਦਿਓ ਆਵਾਜ਼ ਵਿੱਚ ਪਾਰਟੀ ਤੇ ਐਕਸ਼ਨ ਲਾਓ ਸਰਕਾਰ ਤੇ ਐਕਸ਼ਨ ਤੰਤਨ ਵਿਧਾਨ ਸਭਾ ਹਲਕੇ ਤੇ ਵਿੱਚ ਇਹ ਚਰਨ ਤੋਂ ਬਾਅਦ ਜਿਹੜਾ ਫੇਰ ਜ਼ਬਰ ਜੁਰਮ ਅਕਾਲੀ ਆਗੂਆਂ ਦੇ ਖਿਲਾਫ ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ ਸ਼੍ਰੋਮਣੀ ਅਕਾਲੀ ਕਲਪਨ ਨੂੰ ਅਧਿਲੇਖਨ ਕਮਿਸ਼ਨ ਨੂੰ ਇੱਕ ਵਿਸਤਾਰਤ ਸ਼ਿਕਾਇਤ ਪੇਟ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ ਰਾਨੀ ਹੈ ਕਿ रिजल्ट ਆਇਆ ਤੇ ਉਲਟਾ ਸਾਡੇ ਜਿਹੜੇ ਵਰਕਰ ਤੇ ਆਗੂ ਆ ਉਹਨਾਂ ਦੇ ਖਿਲਾਫ ਨਿਯਮਾਂ ਦੀਆਂ ਕਾਨੂੰਨ ਦੀਆਂ ਧੱਜੀਆਂ ਢਾ ਕੇ ਕੇਸ ਦਰਜ ਕਰ ਦਿੱਤੇ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦੇਣਾ ਸਰਕਾਰ ਤਾਂ ਹਮੇਸ਼ਾ ਕਹਿੰਦੀ। ਅਬ ਜਿਹੜੀ ਅਸੀਂ 6 ਤਰੀਕ ਨੂੰ ਸ਼ਿਕਾਇਤ ਦਿੱਤੀ ਸੀ ਜਿਸ ਦਿਨ ਕੰਜਨਪ੍ਰੀਤ ਦੇ ਪਿੱਛੇ ਇੱਕ ਫੇਕ ਨੰਬਰ ਲਾ ਕੇ ਝੂਠੀ ਨੰਬਰ ਪਲੇਟ ਲਾ ਕੇ ਗੱਡੀ ਲੱਗੀ ਹੋਈ ਸੀ ਐਕਸ਼ਨ ਫੇਕ ਨੰਬਰ ਪਲੇਟ ਵਾਲੇ ਤੇ ਹੁਣ ਅਸੀਂ ਉਹ ਥੋੜੇ سارے ਜਿਹੜੇ ਸਿਵਲ ਦੇ ਵਿੱਚ ਉਹ ਪਿੱਛੇ ਘੁੰਮਦੇ ਸੀ ਉਹਨਾਂ ਤੇ ਹੁਣ ਅਸੀਂ ਰਿਜ਼ਲਟ ਨਿਕਲਿਆ ਹਾਲੇ ਐਕਸ਼ਨ ਪ੍ਰੋਸੈਸ 16 ਤਰੀਕ ਤੱਕ ਸੀ ਤੇ ਪੁਲਿਸ ਭੁੱਲ ਗਈ 15 ਨੂੰ ਹੀ ਐਫ ਆਈ ਆਰ ਦਰਜ ਕਰ ਦਿੱਤਾ ਸੋ ਸਿਖ ਕਮਿਸ਼ਨ ਨੂੰ ਕਹਿ ਕੇ ਇਹ ਸਾਰੀਆਂ ਚੀਜ਼ਾਂ ਚੈੱਕ ਕਰੋ ਨਹੀਂ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਮਿਸ਼ਨ ਦੇ ਵਿੱਚ ਉਹ ਉੱਠ ਜਗਾ ਜੇ ਅੱਗੇ ਤੋਂ ਵੀ ਚਾਹੁੰਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਜਿੰਨਾਂ ਅਸਰਾਂ ਨੇ ਤੁਹਾਡੇ ਸਖਤ ਐਕਸ਼ਨ ਦੇ ਬਾਅਦ ਵੀ ਤਧੀਆਂ ਉਡਾਈਆਂ ਉਹਨਾਂ ਸਾਰਿਆਂ ਦੇ ਉੱਤੇ ਸਿਕੰਜਾ ਕੱਸੋ ਉਹਨਾਂ ਸਾਰਿਆਂ ਨੂੰ ਸਜ਼ਾਵਾ ਦਿਓ ਆਬਾਦੀ ਪਾਰਟੀ ਤੇ ਐਕਸ਼ਨ ਲਾਓ ਸਰਕਾਰ ਤੇ ਐਕਸ਼ਨ ਤੰਤਨ ਵਿਧਾਨ ਸਭਾ ਹਲਕੇ ਤੇ ਵਿੱਚ ਇਹ ਚਰਨ ਤੋਂ ਬਾਅਦ ਜਿਹੜਾ ਫੇਰ ਜ਼ਬਰ ਜੁਰਮ ਅਕਾਲੀ ਆਗੂਆਂ ਦੇ ਖਿਲਾਫ ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ ਸ਼੍ਰੋਮਣੀ ਅਕਾਲੀ ਕਲਪਨ ਨੂੰ ਅਧਿ ਇਲੈਕਸ਼ਨ ਕਮਿਸ਼ਨ ਨੂੰ ਇੱਕ ਵਿਸਤਾਰਤ ਸ਼ਿਕਾਇਤ ਪੇਟ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ ਰਾਨੀ ਹੈ ਕਿ रिजल्ट ਆਇਆ ਤੇ ਉਲਟਾ ਸਾਡੇ ਜਿਹੜੇ ਵਰਕਰ ਤੇ ਆਗੂ ਆ ਉਹਨਾਂ ਦੇ ਖਿਲਾਫ ਨਿਯਮਾਂ ਦੀਆਂ ਕਾਨੂੰਨ ਦੀਆਂ ਧੱਜੀਆਂ ਢਾ ਕੇ ਕੇਸ ਦਰਜ ਕਰ ਦਿੱਤੇ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਤਾਂ ਥੋੜੇ ਦੇਣਾ ਸਰਕਾਰ ਤਾਂ ਹਮੇਸ਼ਾ ਕਹਿੰਦੀ। ਅਬ ਜਿਹੜੀ ਅਸੀਂ 6 ਤਰੀਕ ਨੂੰ ਸ਼ਿਕਾਇਤ ਦਿੱਤੀ ਸੀ ਜਿਸ ਦਿਨ ਕੰਜਨਪ੍ਰੀਤ ਦੇ ਪਿੱਛੇ ਇੱਕ ਫੇਕ ਨੰਬਰ ਲਾ ਕੇ ਝੁੱਠੀ ਨੰਬਰ ਪਲੇਟ ਲਾ ਕੇ ਗੱਡੀ ਲੱਗੀ ਹੋਈ ਸੀ ਐਕਸ਼ਨ ਫੇਕ ਨੰਬਰ ਪਲੇਟ ਵਾਲੇ ਤੇ ਹੁਣ ਅਸੀਂ ਉਹ ਥੋੜੇ سارے ਜਿਹੜੇ ਸਿਵਲ ਦੇ ਵਿੱਚ ਉਹ ਪਿੱਛੇ ਘੁੰਮਦੇ ਸੀ ਉਹਨਾਂ ਤੇ ਹੁਣ ਅਸੀਂ ਰਿਜ਼ਲਟ ਨਿਕਲਿਆ ਹਾਲੇ ਐਕਸ਼ਨ ਪ੍ਰੋਸੈਸ 16 ਤਰੀਕ ਤੱਕ ਸੀ ਤੇ ਪੁਲਿਸ ਭੁੱਲ ਗਈ 15 ਨੂੰ ਹੀ ਐਫ ਆਈ ਆਰ ਦਰਜ ਕਰ ਦਿੱਤਾ ਤੁਸੀਂ ਕਮਿਸ਼ਨ ਨੂੰ ਕਹਿ ਕੇ ਇਹ ਸਾਰੀਆਂ ਚੀਜ਼ਾਂ ਚੈੱਕ ਕਰੋ ਨਹੀਂ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਮਿਸ਼ਨ ਦੇ ਵਿੱਚ ਉਹ ਉੱਠ ਜਾਏਗਾ ਜੇ ਅੱਗੇ ਤੋਂ ਵੀ ਚਾਹੁੰਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਜਿੰਨਾ ਅਸਰ ਨੇ ਤੁਹਾਡੇ ਸਖਤ ਐਕਸ਼ਨ ਦੇ ਬਾਅਦ ਵੀ ਤੜੀਆਂ ਉਡਾਈਆਂ ਉਹਨਾਂ ਸਾਰਿਆਂ ਦੇ ਉੱਤੇ ਸਿਕੰਜਾ ਕੱਸੋ ਉਹਨਾਂ ਸਾਰਿਆਂ ਨੂੰ ਸਜ਼ਾਵਾ ਦਿਓ ਆਬਾਦ ਵੀ ਪਾਰਟੀ ਤੇ ਐਕਸ਼ਨ ਲਓ ਸਰਕਾਰ ਤੇ ਐਕਸ਼ਨ ਲਓ